ਬੱਤੀ ਸਾਲ ਦੇ ਜਵਾਨ ਪੁੱਤ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਨੌਜਵਾਨ ਵਰਿੰਦਰ ਜੋ ਕਿ ਘਰੋਂ ਆਪਣੇ ਦੋਸਤ ਦੇ ਨਾਲ ਗਿਆ ਸੀ, ਅਗਲੇ ਦਿਨ ਸਵੇਰੇ ਪਰਿਵਾਰ ਨੂੰ ਪਤਾ ਲੱਗਿਆ ਕਿ ਖੇਤਾਂ ਦੇ ਨੇੜੇ ਇੱਕ ਨੌਜਵਾਨ ਦੀ ਲਾਸ਼ ਪਈ ਹੈ। ਪਰਿਵਾਰ ਨੇ ਜਦ ਜਾ ਕੇ ਵੇਖਿਆ ਤਾਂ ਲਾਸ਼ ਉਹਨਾਂ ਦੇ ਪੁੱਤ ਦੀ ਨਿਕਲੀ ਹੈ, ਜਿਸ ਤੋਂ ਬਾਅਦ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪਰਿਵਾਰ ਨੇ ਜਦ ਜਾ ਕੇ ਵੇਖਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਹੈ। ਸਰੀਰ ਤੇ ਤੇਜ਼ਧਾਰ ਸੱਟਾਂ ਦੇ ਨਿਸ਼ਾਨ ਮਿਲੇ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਬੇਰਹਿਮੀ ਦੇ ਨਾਲ ਮੁੰਡੇ ਦਾ ਕਤਲ ਕਰਕੇ ਲਾਸ਼ ਸੁੱਟ ਕੇ ਬਦਮਾਸ਼ ਫਰਾਰ ਹੋ ਗਏ ਨੇ। ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਨੌਜਵਾਨ ਦਾ ਕਤਲ ਕਿਸੇ ਪੁਰਾਣੀ ਰੰਜਿਸ਼ ਕਰਕੇ ਕੀਤਾ ਲੱਗਦਾ ਹੈ। ਨੌਜਵਾਨ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਵੀ ਨੇ ਤੇ ਤਫਤੀਸ਼ ਜਾਰੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ। ਵੱਡੀ ਵਾਰਦਾਤ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਦੇ ਪਿੰਡ ਬੂ ਹਵੇਲੀਆਂ ਦੇ ਵਿੱਚ ਬੱਤੀ ਸਾਲ ਦੇ ਨੌਜਵਾਨ ਵਰਿੰਦਰ ਦਾ ਕਤਲ ਹੋਇਆ ਤੇ ਪਰਿਵਾਰ ਇਨਸਾਫ ਮੰਗ ਰਿਹਾ ਹੈ।
ਸੁਖਜੀਤ।
ਤੇ ਜਿਹੜੀ ਆ ਮੌਤ ਹੋਈ, ਕੀ ਲੱਗਦਾ ਤੁਹਾਡਾ ਇਹ?
ਇਹ ਮੇਰਾ ਦੇਰ ਲੱਗਦਾ, ਚਾਚੇ ਜੀ ਦਾ ਬੇਟਾ ਵਾ।
ਕੀ ਨਾਂ ਸੀ ਇਹਦਾ?
ਵਰਿੰਦਰ ਸਿੰਘ।
ਕੀ ਗੱਲਬਾਤ ਹੋਈ ਆ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਭਾਜੀ ਹੁਣ ਹੀ ਪਤਾ ਲੱਗਾ ਵਾ। ਇਹ ਉਹ ਵੀ ਰਾਈ ਨੇ ਜਾਣ ਡਿਆ ਸੀ ਤੇ ਕਹਿਣ ਡਿਆ ਸੀ, ਤੇ ਫਿਰ ਇਹਨਾਂ ਦੇ ਇੱਧਰ ਨੂੰ ਆਏ ਆ ਵੀ ਕਿਤੇ ਇਹ ਉਹ ਵਰਿੰਦਰ ਤੇ ਨਹੀਂ ਸਾਡਾ ਪਿਆ ਵੀ। ਹਾਂਜੀ।
ਕੀ ਮੰਗ ਕੀ ਕਰਦੇ ਜੀ ਤੁਰੰਤ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਗੱਲਬਾਤ ਜੀ, ਇਹ ਜਾਮਨਗਰੋਂ ਆਇਆ ਜੀ ਮੁੰਡਾ, ਕੰਪਨੀ 'ਚ ਕੰਮ ਕਰਦਾ ਹੈਗਾ। ਇਸੇ ਘਰੋਂ ਹਰੀਕੇ ਗਿਆ ਤੇ ਹਰੀਕਿਆਂ ਤੋਂ ਮੁੰਡੇ ਦੇ ਨਾਲ, ਸੰਦੀਪ ਦੇ ਨਾਲ ਚਲੇ ਗਿਆ ਉਹਦੇ ਘਰੇ ਸ਼ਰਾਬ ਪੀਣ। ਉਹ ਇਹਨੂੰ ਛੱਡਣ ਆਉਣ ਡਿਆ ਜੀ ਰਾਤ। ਉਹਦੇ ਦੱਸਣ ਤੇ ਆ ਵੀ ਮੈਂ ਛੱਡਣ ਆਉਣ ਡਿਆ ਤੇ ਮੁੰਡਿਆਂ ਦੇ ਨਾਲ ਇੱਥੋਂ ਬਹਿ ਗਿਆ ਵਾ। ਤੇ ਬਾਅਦ ਚ ਪਤਾ ਨਹੀਂ ਕੀ ਹੋਇਆ, ਫਿਰ ਸਾਡੇ ਕੋਲੇ ਮੁੰਡਾ ਸਵੇਰੇ ਆਇਆ ਵੀ ਆ ਸੰਦੀਪ, ਉਹ ਦੱਸਣ। ਅਸੀਂ ਪੁੱਛਿਆ ਉਹਨੂੰ ਤੇ ਹੁਣ ਸਵੇਰੇ ਵੀ ਉਹਨੇ ਦੱਸਿਆ ਉਹਨੂੰ ਫੋਨ ਕਰਕੇ ਵੀ ਉੱਥੇ ਕਿਸੇ ਦੀ ਡੈਥ ਹੋਈ ਪਈ ਆ ਤੇ ਵੇਖੋ ਆਪਣਾ ਮੁੰਡਾ ਤੇ ਨਹੀਂਗਾ। ਤੇ ਫੇਰ ਅਸੀਂ ਇਹਨੂੰ ਇੱਧਰ ਨੂੰ ਵੇਖਣ ਆਏ।
ਹੂੰ।
ਰਾਤ ਅਸੀਂ ਵੇਂਹਦੇ ਗਏ ਆ ਬਾਰਾਂ ਇੱਕ ਵਜੇ ਪਰੇ ਸੜਕਾਂ ਤੇ ਸਾਰੇ ਲੱਭਦੇ ਗਏ ਆ ਜੀ ਇਹਨੂੰ।
ਤੇ ਦਰਖਾਸਤ ਦਿੱਤੀ ਇਸ ਸੰਬੰਧੀ ਕੋਈ?
ਨਹੀਂ ਜੀ, ਪਤਾ ਹੀ ਹੁਣੇ ਲੱਗਾ ਸਾਨੂੰ ਤੇ।
ਮੈਂ, ਅਹ, ਪੁਲਿਸ ਪ੍ਰਸ਼ਾਸਨ ਆਇਆ ਕੋਈ?
ਹਾਂਜੀ ਹਾਂਜੀ, ਸਾਰੇ ਹੁਣ ਤੇ ਆਏ, ਪਹੁੰਚ ਗਏ ਜੀ ਇੱਥੇ।
ਕੀ ਲੱਗਦਾ ਵੀ ਕੋਈ ਦੁਸ਼ਮਣੀ ਸੀ ਇਹਦੇ ਨਾਲ?
ਨਹੀਂ ਜੀ, ਕਿ ਅਜੇ ਤੱਕ ਅਸੀਂ ਕਿਸੇ ਦੇ ਨਾਲ ਵੀ ਨਹੀਂ ਕਿਸੇ ਦੀ ਦੁਸ਼ਮਣੀ ਹੈਗੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੋਣਾ ਚਾਹੀਦਾ ਵਾ, ਜਿਨ੍ਹਾਂ ਨੇ ਕੀਤਾ ਵਕਾਂਡ ਫੜੇ ਜਾਣੇ ਚਾਹੀਦੇ ਆ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਮੁੰਡੇ ਦਾ ਕਤਲ ਹੋਇਆ?
ਗੱਲਬਾਤ ਦਾ ਕੋਈ ਹੁਣ ਪਤਾ ਸਰ ਨਹੀਂ ਲੱਗਦਾ ਜੇ ਕੋਈ ਕੀ ਹੋਈ ਹੈ।
ਕੀ ਕੀ ਲੱਗਦਾ ਤੁਹਾਡਾ ਮੁੰਡਾ ਇਹ?
ਮੁੰਡਾ ਹੀ ਆ ਮੇਰਾ ਬੱਚਾ।
ਮੁੰਡਾ ਹੀ ਤੁਹਾਡਾ। ਕੀ ਨਾਂ ਇਹਦਾ?
ਵਰਿੰਦਰ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਬੱਤੀ ਤੇਤੀ ਸਾਲ ਹੋਣੀ ਹੈ।
ਤੇ ਕੀ ਗੱਲਬਾਤ ਹੋਈ ਹੈ ਤੁਹਾਡੇ?
ਗੱਲਬਾਤ ਇੱਥੇ ਘਰੋਂ ਸ਼ਾਮੀ ਜੀ ਪਈ ਆਇਆ ਵਾ ਹਰੀਕੇ, ਨਾਲ ਇੱਕ ਹੋਰ ਮੁੰਡਾ ਆਇਆ ਸਾਡੇ ਗੁਆਂਢ ਹੀ ਆ, ਉਹਨੂੰ ਮੋਟਰ ਦੇ ਮੋਟਰਸਾਈਕਲ ਤੇ ਘਲਾਤਾ।
ਇੱਕ ਹੋਰ ਨਾਲ ਸੱਜਣ ਇਹਨਾਂ ਦਾ ਜਿਹਦੇ ਨਾਲ ਅੱਗੇ ਬਹਿੰਦਾ ਉੱਠਦਾ ਸੀ, ਤੇ ਉਹਦੇ ਨਾਲ ਮੁੜ ਕੇ ਘਰੇ ਬੂਹ ਚਲੇ ਗਏ ਤੇ ਉੱਥੇ ਪੈਗ ਸ਼ੈਗ ਲਾਉਣ ਲੱਗ ਪਏ। ਉਹ ਮੁੜ ਕੇ ਛੱਡਣ ਆਉਣ ਡਿਆ ਇਹਨੂੰ।
ਕਿੰਨੇ ਕੁ ਦਾ ਟਾਈਮ ਸੀ ਛੱਡਣ ਆਉਂਦਾ?
ਅੱਠ ਕੁ ਦੇ ਲਾਗੇ, ਪੌਣੇ ਅੱਠ ਦਾ ਟਾਈਮ ਸੀ।
ਹਾਂਜੀ।
ਤੇ ਉਹ ਛੱਡਣ ਆਉਣ ਡਿਆ ਤੇ ਇਹ ਅਗਾਂਹ ਇੱਥੇ ਕੁ ਜਦੋਂ ਆ ਗਏ ਆ ਤੇ ਇਹ ਜਿਹਨ ਜਿਹੜਾ ਛੱਡਣ ਆਉਣ ਡਿਆ ਤੇ ਮੈਂ ਮੋਟਰਸਾਈਕਲ ਮੋੜਿਆ ਪਿਆ, ਲੰਘ ਕੇ ਪਰੇ ਪਿੰਡ ਵਾਲਾ ਤੇ ਬੰਦਾ ਉਹਦੇ ਪਿੱਛੇ ਰਹਿ ਗਿਆ। ਮੋਟਰਸਾਈਕਲ ਮੋੜਿਆ, ਦੋ ਜਣੇ ਪਿੱਛੇ ਹੋਰ ਆ ਗਏ ਆ। ਤੇ ਉਹਨਾਂ ਡੱਕ ਲਿਆ ਮੋਟਰਸਾਈਕਲ, ਬੱਲੇ ਬੱਲੇ ਹੱਥ ਹੁੱਥ ਮਿਲਾਇਆ ਤੇ ਆਂਦਾ ਵੀ ਇਹਦੇ ਨਾਲ ਤੇ ਚੰਗਾ ਜਾ ਤੂੰ, ਮੈਂ ਇਹਨਾਂ ਤੇ ਜਾ ਮੈਂ ਚਲੇ ਜਾਣਾ। ਇਹਨੂੰ ਦੱਸਣ ਮੁਤਾਬਕ ਆ ਵੀ ਹੁਣ ਕੀ ਪਤਾ, ਅਸੀਂ ਤੇ ਵੇਖਿਆ ਨੀ ਕਿਸ ਤਰ੍ਹਾਂ ਦੱਸਦਾ, ਤੇ ਤੂੰ ਜਾ, ਮੈਂ ਚਲੇ ਜਾਣਾ ਘਰੇ। ਤੇ ਇਹ ਉਹਨਾਂ ਦੇ ਨਾਲ ਬਹਿ ਕੇ ਆ ਗਿਆ ਤੇ ਅੱਠ ਕੁ ਵਜੇ ਤੇ ਘਰ ਦੀ ਘੜੀ ਮੁੜੀ ਫੋਨ ਲਾਈ ਜਾਂਦੀ, ਉਦੋਂ ਕੁ ਮੁੜ ਕੇ ਫੋਨ ਬੰਦ ਹੋ ਗਿਆ ਅੱਠ ਕੁ ਵਜੇ ਤੋਂ ਸਵਾ ਅੱਠ, ਸਾਢੇ ਸੱਤ ਅੱਠ।
ਕਿਸ ਤਰ੍ਹਾਂ ਪਤਾ ਲੱਗਾ ਫਿਰ ਤੁਹਾਨੂੰ?
ਇੱਥੇ ਇੱਥੇ ਤਾਂ ਰਾਤ ਲੱਭਦੇ ਰਹੇ ਆ ਤੇ ਸਾਡਾ ਪਿੰਡ ਦਾ ਪਿੰਡ ਨੂੰ ਜਾਣ ਵਾਲਾ ਰਾਹ ਹਰੀਕਾਂ ਤੋਂ ਪਰਲੇ ਪਾਸੇ ਆ ਤੇ ਅਸੀਂ ਹਾਂ ਉਧਰ ਤੇ ਰਾਤ ਹੀ ਵੇਖ ਹੋ ਕੇ ਆਏ ਹਾਂ। ਇੱਧਰ ਨੂੰ ਅਸੀਂ ਜੇ ਆਉਣ ਡੇ ਵੀ ਚੱਲ ਉੱਧਰ ਦੀ ਉੱਧਰ ਦੀ ਸੜਕ ਤੇ ਦੱਸ ਦੇ ਤੇ ਉੱਧਰ ਵੇਖਦੇ ਆ ਵੀ ਉੱਧਰ ਨਾ ਕਿਤੇ ਸ਼ਰਾਬ ਸ਼ਰੂਬ ਪੀ ਕੇ ਡਿੱਗਾ, ਪਤਾ ਲੱਗ ਜੂ ਕਿਸੇ ਚੁੱਕਿਆ ਜਾਂ ਕੀ ਕੀ ਨਹੀਂ। ਸਾਨੂੰ ਰਾਹ 'ਚ ਫੋਨ ਆ ਗਿਆ ਜਿਹਦੇ ਜਿਹਦੇ ਘਰੇ ਬੈਠੇ ਪੈਗ ਸ਼ੈਗ ਲਾਉਣ ਡੇ ਵੀ ਉੱਥੇ ਬੰਦਾ ਕੋਈ ਮਰਿਆ ਪਿਆ ਵਾ ਤੇ ਮੈਂ ਵੀ ਤੁਰਿਆ ਆਉਣਾ, ਆਪਾਂ ਵੇਖੀਏ ਤੇ ਤੁਸੀਂ ਉੱਧਰ ਨੂੰ ਆ ਜਾਓ। ਅਸੀਂ ਇੱਧਰ ਨੂੰ ਆਏ ਤੇ ਜਾਂਦੇ ਨੂੰ ਆ ਗਏ।
ਕੋਈ ਕੋਈ ਦੁਸ਼ਮਣੀ ਲੱਗਦੀ ਸੀ ਜਿਹਦੇ ਤਹਿਤ ਜਿਹੜਾ ਕਤਲ ਹੋਇਆ?
ਇਹਦੀ ਨਹੀਂ ਕਿ ਮੁੰਡੇ ਦੀ ਨਹੀਂ ਕਿਸੇ ਦੀ, ਜ਼ਿਆਦਾ ਬਾਹਰ ਹੀ ਰਿਹਾ। ਪਹਿਲਾਂ ਚੰਡੀਗੜ੍ਹ ਕੰਮ ਕੁਮ ਕਰਦਾ ਰਿਹਾ ਵਾ ਤੇ ਮੁੜ ਕੇ ਇੱਥੇ ਥੋੜਾ ਚਿਰ ਰਿਹਾ ਤੇ ਕੋਈ ਇਹਨਾਂ ਨਾਲ ਨਹੀਂ ਗਾ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਸ਼ੱਕ ਹੁਣ ਅਜੇ ਹਾਲ ਦੀ ਘੜੀ ਤੇ ਨਹੀਂ ਗਾ ਕੋਈ, ਮੈਨੂੰ ਪਤਾ ਥੋੜ੍ਹਾ ਨਹੀਂ ਗਾ ਲੱਗਦਾ ਜਿਹੜਾ ਦਿਮਾਗ ਦੇ ਹਿਸਾਬ ਨਾਲ ਛੋਟਾ ਬੱਚਾ ਸਾਰਾ ਕੁਝ ਕੇ ਤਾਂ ਬੱਚਾ ਕਿ ਨਹੀਂ ਆ ਜਾ। ਤੇ ਮੇਰੇ ਨਾਲ ਸਗੋਂ ਪਿੰਡ ਵਾਲੇ ਕੋਈ ਸੱਚ ਮੈਂ ਸੱਚਾਈ ਤੇ ਰਹਿਣਾ ਤੇ ਕੋਈ ਥੋੜਾ ਬਹੁਤਾ ਨੇਕੀ ਦਾ ਚੱਲ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ ਤੇ ਬਾਕੀ ਬਾਹਰ ਕਿਸੇ ਦਾ ਇੱਡੀ ਕੋਈ ਖਾਸ ਨਹੀਂ ਗੱਲ ਹੈਗੀ ਉਹ ਵੀ ਵੀ ਐਵੇਂ ਕਿਸੇ ਨੂੰ ਮਰਨ ਮਰਾਉਣ ਦੀ ਜਾਂ ਕੋਈ ਵਿੱਥੋਂ ਵੱਧ ਦੀ ਕੋਈ ਇਹੋ ਜਿਹੀ ਦੁਸ਼ਮਣੀ ਨਹੀਂ ਗੀ ਸੀਗੀ ਹੈਗੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਇਨਸਾਫ ਹੀ ਹੁੰਦਾ, ਹੋਰ ਅਸੀਂ ਮੰਗ ਅਸੀਂ ਕੀ ਕਰਨੀ ਆ? ਸਾਡਾ ਹੁਣ ਜੋ ਸਾਡੇ ਨਾਲ ਤਾਂ ਜਿਹੜਾ ਹੋ ਗਿਆ ਹੋ ਗਿਆ ਵਾ। ਵੀ ਚਲੋ ਦੋਸ਼ੀ ਗਾਂਹ ਨਾ ਕਿਸੇ ਨੂੰ ਕਰਨਗੇ, ਸਾਡਾ ਤੇ ਜੋ ਹੋਣਾ ਹੀ ਹੋ ਗਿਆ। ਇਸ ਕਰਕੇ ਸਾਨੂੰ ਅੱਖਾਂ ਸਾਹਮਣੇ ਆ ਜੇ ਬੰਦਾ ਕਿਹੜਾ ਵਾ ਵੀ ਚਲੋ ਦੋਸ਼ੀ ਦੋਸ਼ੀ ਫੜਿਆ ਜਾਵੇ, ਪਤਾ ਲੱਗੇ ਸਾਨੂੰ ਵੀ ਇਹ ਕਿਹੜੀ ਗੱਲੋਂ ਕੀ ਆ। ਇਹ ਤੇ ਇਹਦੀ ਤੇ ਕਿਸੇ ਦੇ ਨਾਲ ਗੱਲ ਵੀ ਨਹੀਂ ਕੋਈ, ਜਿਹਦੇ ਕੋਲੇ ਅੱਜ ਮਿਲੇ ਉਸ ਨੂੰ ਆ ਜਾ ਆ ਜਾ, ਕੀ ਹਾਲ ਆ ਕੀ ਹਾਲ ਆ, ਆਪ ਹੀ ਕਵਾਈ ਫਿਰਦਾ ਹੁੰਦਾ ਸੀ।
ਇਹ ਵਰਿੰਦਰ ਸਿੰਘ ਸਨ of Kulwant Singh, ਪਿੰਡ ਪੁੱਤਦੇਵਾ ਦਾ ਹੈ।
ਜੀ।
ਇਹਦੀ ਉਮਰ ਕਰੀਬ ਬੱਤੀ ਕੁ ਸਾਲ ਹੈ।
ਜੀ।
ਇਹਦੀ ਸਾਨੂੰ ਡੈੱਡ ਬੋਡੀ ਜਿਹੜੀ ਹੈ ਪੱਟੀ ਰੋਡ ਤੋਂ ਬੂਹ ਹਵੇਲੀਆਂ ਰੋਡ ਤੇ ਜਿਹੜੀ ਲਿੰਕ ਰੋਡ ਆ ਉੱਤੇ ਮਿਲੀ ਹੈ। ਇਹਦੀ ਬਾਡੀ ਤੇ ਤੇਜ਼ਧਾਰ ਹਥਿਆਰ ਦੇ ਜ਼ਖਮ ਨੇ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਦੇ ਪੇਰੈਂਟਸ ਆ ਗਏ ਆ।
ਜੀ।
ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ, ਐਫ ਆਈ ਆਰ ਲੌਜ ਕਰਕੇ, ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਜਿਹੜੇ ਬਾਕੀ ਫੈਕਟਸ ਹੋਣਗੇ ਉਹ ਤੁਹਾਨੂੰ ਦੱਸ ਦਾਂਗੇ।
ਸਰ, ਕੀ ਲੱਗਦਾ ਕਿ ਮਤਲਬ ਕਿ ਇਹ ਰੰਜਿਸ਼ ਤਹਿਤ ਜਾਂ ਕੁਝ ਇਦਾਂ ਦਾ ਕੋਈ?
ਡੈਫੀਨਿਟਲੀ ਕੋਈ ਨਾ ਕੋਈ ਰੰਜਿਸ਼ ਹੀ ਹੁੰਦੀ ਹੈ ਤਾਂ ਹੀ ਮਰਡਰ ਹੁੰਦਾ, ਅਦਰਵਾਈਜ਼ ਤੇ ਕਤਲ ਤੁਸੀਂ ਤੁਹਾਨੂੰ ਪਤਾ ਹੀ ਹੈ।
ਠੀਕ ਹੈ ਤੇ।